ਜਿਹੜੇ ਇਹਨਾਂ ਦੇ ਸੀਨੀਅਰ ਅਧਿਕਾਰੀ ਐ ਪੁਲਿਸ ਅਧਿਕਾਰੀ ਏਡੀਜੀਪੀ ਐ ਜਸਕਰਨ ਸਿੰਘ ਉਹਨਾਂ ਨੇ ਖੁਦ ਇਹ ਗੱਲ ਮੰਨੀ ਐ ਵੀ ਜਿਹੜਾ ਇਹ ट्रैवलिंग ਏਜੰਟਾਂ ਦਾ ਜਿਹੜਾ ਧੰਦਾ ਠੱਗੇ ਦਾ ਅਸੀਂ ਉਸੇ ਗੱਲ ਦੇ ਉੱਤੇ ਖੜੇ ਆ ਕਿ ਜਿਹੜੀ ਬਿਨਾਂ ਸ਼ਰਤ ਦੀ ਰਿਹਾਈ ਹੋਣੀ ਚਾਹੀਦੀ ਝੂਠੇ ਮੁਕੱਦਮਿਆਂ 'ਤੇ تشدد ਕੀਤਾ ਗਿਆ ਸਾਰੀਆਂ ਗੱਲਾਂ ਬਾਤਾਂ ਅਸੀਂ ਉਹੀ ਰੱਖੀ ਆ। ट्रैवलिंग ਏਜੰਟਾਂ ਦੇ ਹੈਗੇ ਤੇ ਸਰਕਾਰ 'ਤੇ ਇਹਨਾਂ ਦਾ ਸਰਕਾਰੀ ਦਰਵਾਜ਼ੇ ਜੋਰ ਐ। ਤੇ ਉਹਦੇ ਚ ਜਿਹੜਾ ਵੀ ਟ੍ਰੈਵਲ ਏਜੰਟਾਂ ਦੇ ਖਿਲਾਫ ਬੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇੱਕ ਕੰਮ। ਮੈਂ ਤਾਂ ਬਣਦਾ ਤੇ ਇਹ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ 3 ਡਿਗਰੀ ਟਾਰਚਰ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਵੇ ਉਹਨਾਂ ਦੀ ਪੜਤਾਲ ਹੋਵੇ। ਹੋਰ ਹਾਕ ਕਰ ਦਾਂਦੇ ਨੇ ਫਿਰ ਮੌਕੇ ਦੇ ਤੁਰਤ ਮੀਡੀਆ ਫੜ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ। ਫਿਰ ਵੀ ਸ਼ਾਇਦ ਉਹਨੂੰ ਪ੍ਰੋਗਰਾਮ ਉੱਥੋਂ ਜਗ੍ਹਾ ਬਦਲੀ ਜਾ ਸਕਦੀ ਹੈ। ਫਿਰ ਵੀ ਜੇਤੂ ਰੀਲ ਨਹੀਂ ਕਰ ਦਿੰਦੇ ਉਹ ਧਰ ਕੇ ਤੌਰ ਤੇ ਗੋਡਾ ਛੜ੍ਹ ਕੇ ਨਾ ਚੜਾ ਫਿਰ ਇਹ ਵੀ ਕਹਿੰਦੇ ਉਹਨਾਂਗੇ। ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ ਲੋਕਾਂ ਨੂੰ ਲੁੱਟਣ ਵਾਲੀਆਂ ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਆਂ ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਆ ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਆਂ ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿਣੇ ਆਂ ਮੈਂ ਸਰਦੀਪ ਸਿੰਘ ਫੂਲ ਚੇਅਰਮੈਨ ਬੀਕੇ ਜੋ ਕ੍ਰਾਂਤੀਕਾਰੀ ਪੰਜਾਬ ਜਿਹੜੇ ਅੱਜ 4-5 ਘੰਟੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਦੇ ਵਿੱਚ ਜਿਹੜੇ ਇਹਨਾਂ ਦੇ ਸੀਨੀਅਰ ਅਧਿਕਾਰੀ ਹੈ ਪੁਲਿਸ ਅਧਿਕਾਰੀ ਏਡੀਜੀਪੀ ਹੈ ਜਸਕਰਨ ਸਿੰਘ ਉਹਨਾਂ ਨੇ ਖੁਦ ਇਹ ਗੱਲ ਮੰਨੀ ਹੈ ਵੀ ਜਿਹੜਾ ਇਹ ट्रैवलिंग ਏਜੰਟਾਂ ਦਾ ਜਿਹੜਾ ਧੰਦਾ ਠੱਗੇ ਦਾ ਇਕੱਲੇ ਜਲੰਧਰ ਜ਼ਿਲ੍ਹੇ ਦੇ ਵਿੱਚ 3500 ਇਹੋ ਜਿਹੇ ट्रैवलिंग ਏਜੰਟ ਹੈ ਕਹਿੰਦਾ ਭਾਵੇਂ ਵਰਤਾਰਾ ਵੱਡਾ ਹੈਗਾ ਲੋਬੀ ਦਾ ਇਹ ਜਿਹੜੀ ट्रैवलिंग ਏਜੰਟਾਂ ਦੀ ਹੈਗੇ ਤੇ ਸਰਕਾਰ 'ਚ ਇਹਨਾਂ ਦਾ ਸਰਕਾਰੀ ਦਰਵਾਜ਼ੇ 'ਤੇ ਜੋਰ ਹੈ ਤੇ ਉਹਦੇ ਚ ਜਿਹੜਾ ਵੀ ਟ੍ਰੈਵਲਿੰਗ ਏਜੰਟਾਂ ਦੇ ਖਿਲਾਫ ਬੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇੱਕ ਕੰਮ ਹੈ। ਸੋ ਉਸੇ ਸ਼ਿਕਾਰ ਹੋਇਆ ਉਸੇ ਗੱਲ ਦੇ ਭਾਨਾ ਸਿੱਧੂ ਅਸੀਂ ਜਿਹੜਾ ਇਹ ਕੀਤਾ ਵੀ ਭਾਨਾ ਸਿੱਧੂ ਤੇ ਜਿਹੜਾ ਹੈਗਾ ਪਰਚੇ ਵੀ ਝੂਠੇ ਐ ਤੇ ਵੱਡੀ ਗੱਲ ਜਿਹੜੇ ਉਹਦੇ ਤੇ ਗੈਰ ਮਨੁੱਖੀ 3 ਡਿਗਰੀ ਜੀ ਨੂੰ ਟਾਰਚਰ ਕਹਿ ਦਿੰਦੇ ਐ ਤੀਜੇ ਦਰਜੇ ਦਾ। ਜਿਹੜਾ ਕਹਿੰਦੇ ਆ ਵੀ ਸੰਵਧਾਨਕ ਤੌਰ ਤੇ ਗਲਤ ਐ ਉਹਦੇ ਤੇ 3 ਡਿਗਰੀ ਟਾਰਚਰ ਹੋਇਆ ਉਹਦੇ ਤੇ। ਸੋ ਇਸ ਕਰਕੇ 3 ਡਿਗਰੀ ਸਾਡੀ ਮੰਗ ਐ ਵੀ ਉਹਨਾਂ ਨੂੰ ਜਿਹੜਾ ਅਸੀਂ ਇਹ ਵੀ ਛੱਡਤੀ ਇੱਕ ਵਾਰੀ ਹੁਣ ਤਾਂ ਬਣਦਾ ਤੇ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ 3 ਡਿਗਰੀ ਟਰਟਚਰ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਵੇ ਉਹਨਾਂ ਦੀ ਪੜਤਾਲ ਹੋਵੇ ਪਰ ਅਸੀਂ ਇਹ ਨਵੇਦਨ ਦੀ ਖਾਤਰ ਇਹ ਗੱਲ ਛੱਡਤੀ ਸੀ ਪਰ ਬਿਨਾਂ ਸ਼ਰਤ ਰਿਹਾਈ ਤੇ ਉਹਦੀ ਜਿਹੜੀ ਪਰਚੇ ਸਾਰੇ ਖਾਰਜ ਇਹ ਜਿਹੜੀ ਇੱਕ ਕੱਲਾ ਜਥੇਬੰਦੀਆਂ ਨਹੀਂ ਮੰਗੇ ਹੈ ਹਜ਼ਾਰਾਂ ਲੋਕਾਂ ਦੀ ਮੰਗ ਹੈ ਉਦੋਂ ਜਿਹੜਾ ਇਕੱਠ ਹੋਇਆ ਉਸ ਮੰਗ ਦੇ ਆਧਾਰ ਤੇ ਤਿੰਨ ਤਰੀਕ ਦਾ ਪ੍ਰੋਗਰਾਮ ਦਿੱਤਾ ਹੈ ਦੂਜੀ ਗੱਲ ਜਿੰਨੀਆਂ ਵੀ ਜਥੇਬੰਦੀਆਂ ਵਾਲੇ ਹੈਗੇ ਨੇ ਜਾਂ ਕੋਈ ਆਗੂ ਹੈਗਾ ਜਿਹੜਾ ਕੋ ਲੋਕਾਂ ਦਾ ਕੋਈ ਸਮਾਜ ਸੁਧਾਰਕ ਆਗੂ ਹੈ ਕੋਈ ਸੋਸ਼ਲ ਵਰਕਰ ਹੈ ਕੋਈ ਐਕਟੀਵਿਸਟ ਹੈ ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਦਾ ਸਰਕਾਰ ਦੀਆਂ ਜੋ ਵਧੇਕੀਆਂ ਨੇ ਜਾਂ ਕੋਈ ਜਿਹੜੀਆਂ ਇਹ ਜਿਹੀਆਂ ਕੋਈ ਲੋਬੀਆਂ ਆ ਉਹਨਾਂ ਦੀਆਂ ਵੀ ਵਧੇਕੀਆਂ ਨੇ ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ ਲੋਕਾਂ ਨੂੰ ਲੁੱਟਣ ਵਾਲੀਆਂ ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਆ ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਆ ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਆ ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿਨੇ ਆ ਅਸੀਂ ਸੋ ਇਸ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਚ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ ਪਰ ਜੇ ਇਹਨਾਂ ਨੇ ਛੇਤੀ ਰਿਲੀਜ਼ ਕਰਤਾ ਸਾਡਾ ਤਿੰਨ ਤਰੀਕਾ ਦਾ ਪ੍ਰੋਗਰਾਮ ਸਟੈਂਡ ਹੈ ਜੇ ਇਹਨਾਂ ਨੇ ਤਿੰਨ ਤੋਂ ਪਹਿਲਾਂ ਛੇਤੀ ਦਾ ਅਰਥ ਇਹਨਾਂ ਦਾ ਤਿੰਨ ਤੋਂ ਪਹਿਲਾਂ ਹੋਇਆ ਫਿਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਨੂੰ ਵਿਚਾਰ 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 ਕਰ ਸਕਦੇ ਆਂ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਹੈ ਕਿ ਨਹੀਂ ਕਰਨਾ ਸਾਰੇ ਬੰਦੇ ਜਾ ਕੇ ਵੈਕੀ ਕਰਨਾ ਚਾਹਣਗੇ ਮੀਟਿੰਗ ਕੱਲ ਵੀ ਕੀਤੀ ਗਈ ਸੀ ਕੱਲ ਵੀ ਮੇਰਾ ਖਿਆਲ ਡੋੜਾ ਹੀ ਘੰਟੇ ਮੀਟਿੰਗ ਚੱਲੀ ਹੈਗੀ ਤੇ ਅੱਜ ਤਾਂ 11 ਵਜੇ ਦਾ ਸਮਾਂ ਦਿੱਤਾ ਮੇਰਾ ਖਿਆਲ ਹੈ ਵੀ 4 ਤੋਂ ਉੱਤੇ ਟਾਈਮ ਟੱਪ ਗਿਆ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਥੋਂ ਕੈਨਸਲ ਕਰਾਉਣਾ ਚਾਹੁੰਦਾ ਜੀ ਉਹ ਐ ਸਮਝਦਾ ਹੀ ਖਾਂ ਜੋ ਇਹ ਅੰਜਾਲ ਨੇ ਮੈਂ ਕਹਿੰਨਾ ਉਹ ਅਫਸਰ ਸਾਹਿਬ ਜੀ ਉਹਨਾਂ ਚਰ ਦੀ ਨੌਕਰੀ ਉਹਨੂੰ ਜਿੱਦ ਜਿੱਦ ਅਸੀਂ ਲੜਨ ਲੱਗਾਂਗੇ ਇੱਕ ਜਣਾ ਤੁਸੀਂ ਕਹਿੰਿਆ ਵੀ ਕਿੰਨੀ ਜੱਥੇ ਬੰਦੀਆਂ ਕੋਈ ਜੱਥੇ ਬੰਦੀ ਬਾਹਰ ਰਹੀ ਜੀ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾ ਮੈਂ 37 ਜੱਥੇ ਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆਗਾ ਕੀ ਤਾਂ ਉੱਥੇ ਬੋਲ ਕਿਉਣਾ ਸਾਰਾ ਕੁਝ ਕਿਉਣਾ ਸਾਰੀਆਂ ਜਥੇਬੰਦੀਆਂ ਲੀਡਰ ਹੋਣਗੇ ਸਾਰੀਆਂ ਜਥੇਬੰਦੀਆਂ ਬਰਕਰਾਰ ਹੋਣਗੇ ਸਾਡਾ ਪ੍ਰੋਗਰਾਮ ਇਹ ਸੰਘਰਸ਼ ਉਹਨਾਂ ਚੱਕਰ ਜਾਰੀ ਰਹੂ ਅਸੀਂ ਘਰੇ ਨਹੀਂ ਜਾਂਦੇ ਲੀਡਰ ਜਿੰਨਾ ਚਿਰ ਭਾਨਾ ਰਹਿਣੀ ਕੀਤਾ ਜਨਾਂ ਸੋ ਬਹਿਲਾ ਕਰਕੇ ਜਨਾਂ ਲੀਡਰ ਸਿੱਕੇ ਨਹੀਂ ਜਾਵਾਂਗੇ ਜੇ ਮੈਂ ਦਿੱਲੀ ਤੋਂ ਨਹੀਂ ਆਇਤੀ ਜਿੰਨਾ ਚਿਰ ਭਾਨਾ ਬਿਨਾਂ ਸ਼ਰਤ ਅਸੀਂ ਕਿਉਂ ਅੱਜ ਇੱਥੇ ਆੜਿਆ ਲੱਖੇ ਨੇ ਉੱਥੇ ਕਿਹਾ ਵੀ ਬਿਨਾਂ ਸ਼ਰਤ ਹੋ ਰਿਹਾ ਕਰਾਂਗੇ ਇਹਨਾਂ ਦੇ ਸਦੀ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਹੋ ਰਿਹਾ ਮਾ ਪੂਰਾ ਥਕੜਾ ਕਰਕੇ ਗਿਆ ਵੀ ਬਿਨਾ ਜਵਾਨਤ ਬਿਨਾ ਸ਼ਰਤ ਤੋਂ ਰਿਆ ਕਰਕੇ ਲਿਆਵਾਂਗੇ ਕੁਝ ਤਰ੍ਹਾਂ ਕਰ ਲੋਕਾਂ ਨੇ ਤਾੜੀਆਂ ਪਾਈਆਂ ਤੇ ਜੀ ਹੁਣ ਅਸੀਂ ਜਵਾਨਤ ਕਰਾਵਾਂਗੇ ਫਿਰ ਚਾਰ ਬਾਲ ਦਾੜੀ ਦੀ ਕਿਉਂ ਦਿਖਾਵਾਂਗੇ ਅਸੀਂ ਮਤਲਬ ਜਾ ਕੇ ਬਿਲਕੁਲ ਨਹੀਂ ਸਹੀ ਗੱਲ ਹੈ ਕੋਈ ਪ੍ਰਸ਼ਾਸਨ ਕੁਝ ਕਰ ਲੇ ਕਾਜੀ ਦਿੱਤਰ ਬਾਈ ਸਾਨੂੰ ਨਹੀਂ ਪਤਾ ਉਹਦੇ ਬਾਰੇ ਅਸੀਂ ਨਹੀਂ ਕੁਝ ਕਰਕੇ ਦੇਵਾਂਗੇ ਹਾਂ ਅਸੀਂ ਇੱਕ ਦਰਖਾਸਤ ਜ਼ਰੂਰ ਦੇਵਾਂਗੇ ਐਸਐਸਓ ਜੰਨੇ ਹੋਣੇ ਆ ਵੀ ਸਾਡੇ ਦੇ ਪਰਚੇ ਠੂਠੇ ਪਾਜਣਗੇ ਉਹ ਅਸੀਂ ਜੋਰ ਦੇਵਾਂਗੇ ਵੀ ਸਾਹ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਠੂਠੇ ਪਰਚੇ ਲੈ ਮੈਂ ਫੇਰ ਤੁਹਾਡੇ ਨਾਲ ਇਹ ਇਲਾਨ ਕਰਦਾ ਜਿੰਨਾ ਚਿਰ ਭਾਨਾ ਬਾਹਰ ਨਹੀਂ ਆਉ ਠੀਕ ਹੈ ਨਾ ਗੱਲ ਉਹਨਾਂ ਚੱਕਰ ਬਿਲਕੁਲ ਸੰਘਰਸ਼ ਬੰਦ ਨਹੀਂ ਕਰਾਂਗੇ ਕਰਾਂਗੇ ਜਿੰਨਾ ਜਹਾ ਜੋਰ ਰਹਾ ਕਰ ਦਾਂਦੇ ਨੇ ਫਿਰ ਮੌਕੇ ਦੇ ਤੁਰਤ ਮੀਟਿੰਗ ਸੱਜ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ ਫਿਰ ਵੀ ਸ਼ਾਇਦ ਉਹਨੂੰ ਪ੍ਰੋਗਰਾਮ ਉੱਥੋਂ ਜਗ੍ਹਾ ਬਦਲੀ ਜਾ ਸਕਦੀ ਹੈ ਫਿਰ ਅਸੀਂ ਜੇਤੂ ਰੀਲ ਦੀ ਕਰ ਦਿੰਦੇ ਉਹ ਧਰ ਕੇ ਤੌਰ ਤੇ ਉਹ ਰੱਖ ਲੈ ਕੇ ਨਚੜਾ ਫਿਰ ਅਸੀਂ ਵੀ ਕਹਿੰਦੇ ਉਹਨਾਂਗੇ ਬਈ ਤਾਂ ਇਹਨਾਂ ਨੂੰ ਗੱਲ ਚਾਹੀਦੀ ਹੈਗੀ ਫਿਰ ਅਸੀਂ ਉਹ ਕਹਾਂਗੇ ਕਹਾਂਗੇ ਚਾਹੇ ਪਿੰਡ 'ਚ ਥੋੜਾ ਨਾਲ ਇਕੱਠ ਕਰ ਲਈ ਕਿਤੇ ਕਰ ਲਈਏ ਉਹ ਵੀ ਆਪਈ ਰਿਆ ਕਰਕੇ ਲੋਕਾਂ ਨੇ ਲੋਕਾਂ ਜੀ ਦਾ ਕਹਿ ਰਿਹਾ ਕਿ ਲੀਡਰਾਂ ਨਾਲ ਤੱਕ ਸਿਆਣ ਫਰਾਹ ਦੇਣਾ ਲੜਨ ਦਾ ਪਤਾ ਸੋਡਾ ਇਹੀ ਵਾਦਾ ਜਨੇਤ ਰਿਹਾਨੀ ਦਾ ਘਰ ਨਹੀਂ ਜਾਵਾਂਗੇ ਤੁਹਾਡਾ ਸਾਰਿਆਂ ਦਾ ਧੰਨਵਾਦ ਮੀਟਿੰਗ ਲਈ ਸੱਦਾ ਦਿੱਤਾ ਗਿਆ ਸੀ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਚਾਹਣੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ ਘਟੋ ਘਟ 5 5.5 ਘੰਟੇ ਹੋ ਗਏ ਇਥੇ ਪ੍ਰਸ਼ਾਸਨ ਦੇ ਨਾਲ ਬਰਨਾਲੇ ਹੋਈ ਹੈ ਭਾਨੇ ਸਿੱਧੂ ਨੂੰ ਲੈ ਕੇ ਪਰ ਗੱਲ ਕਿਸੇ ਵੀ ਛੱਟੇ ਤੇ ਨਹੀਂ ਪਹੁੰਚੀ ਅਸੀਂ ਉਸੇ ਗੱਲ ਦੇ ਉੱਤੇ ਖੜੇ ਹਾਂ ਕਿ ਜਿਹੜੀ ਬਿਨਾਂ ਸ਼ਰਤ ਦੀ ਰਿਹਾਈ ਹੋਣੀ ਚਾਹੀਦੀ ਝੂਠੇ ਮੁਕੱਦਮਿਆਂ 'ਚ ਤਸ਼ੱਦਦ ਕੀਤਾ ਗਿਆ ਸਾਰੀਆਂ ਗੱਲਾਂ ਬਾਤਾਂ ਸੀ ਉਹੀ ਰੱਖੀਆਂ ਨੇ ਹੁਣ ਜਿਹੜਾ 3 ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਅੱਗੇ ਉਹ ਜਿਉਂ ਦਾ ਤਿਉਂ ਆ ਤਿਆਰੀ ਪੂਰੀ ਕਰ ਲੋ ਲੰਗਰ ਪ੍ਰਸ਼ਾਦ ਦੇ ਚਾਹ ਪਾਣੀ ਲੀੜਾ ਕੱਪੜਾ ਲੈ ਕੇ ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਉੱਥੇ ਪਹੁੰਚਣਾ ਤੇ ਵੱਡੀ ਗੰਟੀ ਦੇ ਵਿੱਚ ਜਿਵੇਂ ਤੁਸੀਂ 29 ਤਰੀਕ ਨੂੰ ਕੋਟ ਦੁਨਨੇ ਆਏ ਆ ਇਹ ਦੂਬਿਕ ਜਿਹੜੀ ਗਿਣਤੀ ਆ ਉਹ 10 ਗੁਣਾ ਜ਼ਿਆਦਾ ਹੋਣੀ ਚਾਹੀਦੀ ਆ ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹਦੇ ਤਸ਼ੱਦਦ ਨੂੰ ਰੋਕ ਸਕੀਏ ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ ਜੋ ਮੁਕੱਦਮੇ ਹੋਰ ਦਰਜ ਕੀਤੇ ਜਾ ਰਹੇ ਨੇ ਉਹਨੂੰ ਰੋਕ ਸਕੀਏ ਅੱਜ ਉਹਨੂੰ ਮਹਾਲੀ ਪਤਾ ਲੱਗਿਆ ਵੀ ਮਹਾਲੀ ਦਾਸ ਦੇ ਵਿੱਚੋਂ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਲਖੇ ਭਾਈ ਜੁੰ ਅੱਜ ਤੁਹਾਡੀ ਗੱਲ ਹੋਈ ਆ ਪ੍ਰਸ਼ਾਸਨ ਨਾਲ ਕਿੱਥੇ ਗੱਲ ਖੜ ਗਈ ਆ ਕਿ ਤੇ ਕਿੱਥੇ ਗੱਲ ਰੁਗੀ ਤੁਹਾਡੀ ਅੱਤੇ ਨਹੀਂ ਗੱਲਬਾਤ ਬਸ ਇਹੀ ਚੱਲੀ ਗਈ ਆ ਵੇ ਤੁਸੀਂ ਜਮਾਨਤ ਤਾਂ ਖਿਲਾ ਲਓ ਜੀ ਅਸੀਂ ਕੋਈ ਮੁਕਾਦਮੇ ਹੋਰ ਨਹੀਂ ਦਰਜ ਕਰਦੇ ਜੀ ਅਸੀਂ ਉਹਨੂੰ ਜੇਲ੍ਹ ਭੇਜਤਾ ਜੀ ਅਸੀਂ ਰਿਮਾਨਡ ਤੇ ਨਹੀਂ ਰੱਖਾਂਗੇ ਜੀ ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਦੇ ਇਹਨਾਂ ਨੇ ਉਹੀ ਰੱਖੇ ਨੇ ਤੇ ਇਹ ਦੇਖਦੇ ਹਾਂ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ ਸਮਾਂ ਦੇ ਦਿਓ ਜੀ ਵੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ ਸਮਾਂ 5 ਤੋਂ ਅਸੀਂ 3 ਦਾ ਕੀਤਾ ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ ਤਾਂ 5 ਤੋਂ 3 ਤੇ ਕਰਨਾ ਪਿਆ ਤੇ ਵੱਡੀ ਮੰਗ ਸੀਗੀ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ ਪੰਜ ਕਹਿ ਦਿੱਤੀ ਉਹਦੀ ਤਿਆਰ ਸੀ ਨੌਜਵਾਨ ਦਾ ਉਹਦੀ ਤਿਆਰ ਸੀ ਵੀ ਭਾਈ ਤੁਸੀਂ ਆਪਾਂ ਅੱਜ ਹੀ ਜਾਣਾ ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ ਜਿੱਥੇ ਭਾਨਾ ਅੰਦਰ ਬੈਠਾ ਹੈ ਇਹ ਮਸਲਾ ਕੱਲੇ ਭਾਨਨੇ ਦਾ ਨਹੀਂ ਹੈ ਇਹ ਮਸਲਾ ਜ਼ਬਰ ਦੇ ਖਿਲਾਫ ਹੈ ਜਿਹੜਾ ਜ਼ਬਰ ਪੰਜਾਬ 'ਚ ਹੋ ਰਿਹਾ ਮੁੰਡਿਆਂ ਦੇ ਇਨਕਾਊਂਟਰ ਵੀ ਹੋ ਰਹੇ ਨੇ ਝੂਠੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਰੈਗਿਸਟਰ ਕਹਿ ਕੇ ਇਹ ਇਹ ਜ਼ਬਰ ਦੇ ਜ਼ੁਲਮ ਵਧਣਾ ਸਟੇਟ ਦਾ ਜੇ ਆਪਾਂ ਇੱਥੇ ਚੁੱਪ ਰਹੇ ਤਾਂ ਸੋ ਪਰ ਕੋਈ ਗੱਲ ਨਹੀਂ ਆਪਾਂ ਉਹਦੇ ਨਾਲ ਡਾਂਗਾ ਖਾ ਲਾਂਗੇ ਕੋਈ ਗੱਲ ਨਹੀਂ ਚੱਕ ਕੇ ਜੇਲ੍ਹ ਸਿਰ ਦਾ ਜੇਲ੍ਹ ਸਿਰ ਦੇਣ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ ਚਾਉਣਾ ਇਹ ਨਾ ਉਹ ਇਥੇ ਪੂਰੀ ਕੋਸ਼ਿਸ਼ ਕਰਨੀ ਹੈ ਕਿ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ ਖਸਾ ਕੇ ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਬਾੜ ਕੇ ਵੀ ਗਲਬੜ ਕਰਾ ਸਕਦੇ ਆ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਉੱਥੇ ਤਿੰਨ ਤਰੀਕ ਨੂੰ ਭਵੰਤ ਦੇ ਘਰ ਦੇ ਅੱਗੇ ਧੂਰੀ ਦਾ ਵੀ ਜਿਹੜਾ ਇਸ ਘਰ ਚ ਕਿਵੇਂ ਗਲਤ ਹੈਗਾ ਹੈ ਜੀ ਧੂਰੀ ਵੀ ਹੈਗਰੀ ਵੀ ਇਹ ਗਲਤ ਕੁਝ ਧੂਰੀ ਜਿਹੜੇ ਆਪਣੇ ਐਮਪੀ ਨੇ ਸਰੂਰ ਤੋਂ ਮਾਨ ਸਾਹਿਬ ਉਹਨਾਂ ਦਾ ਰੱਖਿਆ ਬਗਵਾ ਇਹਨਾਂ ਨੇ ਜਿਵੇਂ 11 ਵਜੇ ਦੀ ਮੀਟਿੰਗ ਰੱਖਣ ਤੋਂ ਕੌਂਦੇ ਹੁੰਦੇ ਨਾ ਵ ਇੱਕ ਵਾਰੀ ਇਹਨਾਂ ਨੂੰ ਲੰਮਾ ਪਾ ਦੋ ਬਟਾਈਮ ਦੇ ਦਿਓ ਜੀ ਇਹਨਾਂ ਸੌਖਾ ਦਾ ਕਢਾਈ ਨਹੀਂ ਸਕਦੇ ਜੇ 302 ਦੇ ਮੁਕਾਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਐਸਐਚਓ ਜ਼ਮਾਨਤ ਲੈ ਸਕਦਾ ਹੈ ਕਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ 307 ਦੇ ਮੁਕਾਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ ਇਸ ਤਰ੍ਹਾਂ ਲੌਂਗੋਵਾਲ ਹੋਇਆ 307 ਦੇ ਮੁਕਾਦਮੇ ਬੰਦੇ ਨਾਲ ਦੀ ਨਾਲ ਛੱਡੇ ਗਏ ਤੇ ਇਹ ਕਿਉਂ ਨਹੀਂ ਇਹ ਪਰਚੇ ਝੂਠੇ ਨੇ ਹੁਣ ਜੇ ਅਸੀਂ ਜ਼ਮਾਨਤ ਹੀ ਲੈ ਲਈ ਮੰਨ ਲਓ ਕਿਸੇ ਚੇਨੀ ਖੋਣ ਵਾਲੇ ਪਰਚੇ 179 ਵਿੱਚੋਂ ਇਹ ਤਾਂ ਸਾਬਤ ਹੋ ਗਏ ਅਦਾਲਤ ਦਾ ਮੰਨ ਲਿਆ ਵੀ ਹਾਈ ਚੋਰ ਤਾਂ ਜਮੰਦ ਲੈ ਰਹੇ ਹਨ ਸੋ ਇਹ ਲੱਗਦਾ ਨਹੀਂ ਜਿਵੇਂ 11 ਮਤਲਬ 11 ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ ਦੂਜੇ ਪਾਸੇ ਉਹਨੂੰ ਮਤਲਬ ਅਦਾਲਤ ਚ ਪੇਸ਼ ਕੀਤਾ ਜਾ ਰਿਹਾ ਹੈ ਤੋਂ ਇਹ ਚਾਲਾਂ ਹੁੰਦੀਆਂ ਨੇ ਇਹਨਾਂ ਨੇ ਸਾਰੇ ਕੋਹਲ ਨੂੰ ਕਿਵੇਂ ਡੀਲ ਕਰਨਾ ਹੈ ਕਿਵੇਂ ਇਹਨਾਂ ਨੇ ਤਾਰਪਿੰਡੋ ਕਰਨਾ ਹੈ ਸਾਰੇ ਇਹਨਾਂ ਦੇ ਪੈਂਤੜੇ ਹੁੰਦੇ ਨੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦੇਓ ਠੰਡੇ ਪਾ ਦਿਓ ਉਸ ਦਿਨ ਵੀ 29 ਨੂੰ ਵੀ ਹੋਇਆ ਨਾ ਬਹੁਤੇ ਨੌਜਵਾਨਾਂ ਨੂੰ ਐਸਚੋ ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ ਡਰਾਇਆ ਗਿਆ ਉੱਥੇ ਆਏ ਹੋਜੂ ਉੱਥੇ ਆਏ ਹੋਜੂ ਪਰ ਬੇਖੌਫ ਹੋ ਕੇ ਵੇ ਧੜਕੋ ਕੇ ਨੌਜਵਾਨ ਆਏ ਆਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਆ ਕਿ ਇਹ ਕੰਮ ਨਾ ਕਰ ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ ਉਹੀ ਜਵਾਨੀ ਜਿਹਨੇ ਤੈਨੂੰ ਇਹ ਚਾਵਾਂ ਨਾਲ ਇੱਥੇ ਤੱਕ ਬਿਠਾਇਆ ਤੇ ਅੱਜ ਉਹਦੇ ਤੂੰ ਖੂਨ ਪੀਨ ਤੇ ਤਾਰੂ ਹੋਇਆ ਖੜਾ ਉਹਨਾਂ ਦੀ ਆਵਾਜ਼ ਦੱਬਣ ਦੀ ਤੋਸ਼ ਕਰ ਰਿਹਾ ਉਹਨਾਂ ਨੂੰ ਚੱਕ ਕੇ ਝੂਠੇ ਮੁਕੱਦਮੇ ਜੇਲਾਂਾਂ ਦੀ ਵੀ ਸੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ ਅੱਛਾ ਜਿਹੜਾ ਤੈਨੂੰ ਤੁਹਾਡਾ ਪ੍ਰੋਗਰਾਮ ਉਹਦੇ ਚ ਕਿੰਨੀਆਂ ਜੱਥੇਬੰਦੀਆਂ ਜਿਹੜੀਆਂ ਆ ਜੀ ਸਾਰੇ ਬੈਠੇ ਨੇ ਇਹ ਗੱਲ ਸ੍ਰੀ ਫੂਲ ਜੀ ਬੈਠੇ ਨੇ ਇਧਰ ਕਾਕਾ ਜੀ ਬੈਠੇ ਨੇ ਸੀਰਾ ਜੀ ਬੈ ਜਿੰਨੇ ਜਥੇਬੰਦਗਾਲੇ ਸਾਰੇ ਅੱਜ ਇਹਦੇ ਬਾਰੇ ਚੱਲਾਂ ਤੁਹਾਨੂੰ ਆਪਣੇ ਪਾ ਦੇਣਗੇ ਪ੍ਰਧਾਨ ਜੀ ਬੈਠੇ ਦੋਨੇ ਪਾਸੇ ਵੀ ਜਿਹੜੀਆਂ ਕਿੜੀਆਂ ਕਿੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟੇ 'ਚ ਇਕੱਠੇ ਹੋਏ ਉੱਥੇ ਤਾਂ ਨਾ ਕਿਹੜਾ ਪ੍ਰੋਗਰਾਮ ਦਾ ਪ੍ਰੋਟੈਸਟ ਆ ਜਾਂ ਲੰਮਾ ਤਾਰ ਚੱਲੂ ਦੇਖੋ ਇਹ ਅਸੀਂ ਮੌਕੇ ਦੇ ਤੈਅ ਕਰਨਾ ਹੈ ਕਿ ਉੱਥੋਂ ਕਿੱਧਰ ਨੂੰ ਵਧਣਾ ਫਿਲਹਾਲ ਇੱਕ ਦਿਨ ਹਾਂ ਨਹੀਂ ਨਹੀਂ ਇੱਕ ਦਿਨ ਦਾ ਨਹੀਂ ਉੱਥੇ ਮੌਕੇ ਦੇ ਉੱਤੇ ਰਣਨੀਤੀ ਅਪਣਾ ਕੇ ਨਾਲ ਦੀ ਨਾਲ ਮੀਟਿੰਗ ਕਰਕੇ ਵੀ ਅੱਗੇ ਇੱਥੋਂ ਉਹ ਲੰਮਾ ਨਹੀਂ ਲੈ ਜਾਂਦੇ ਅਸੀਂ ਉੱਥੇ ਨਾਲ ਦੀ ਨਾਲ ਮੌਕੇ ਦੇ ਉੱਤੇ ਅਸੀਂ ਕੋਈ ਫੈਸਲਾ ਲੈਣਾ ਹੈ ਹਾਂ ਐਕਸ਼ਨ ਦੰਮਾ ਹਾਂ ਵੀ ਕਿੱਧਰ ਉਹ ਨਾਲ ਨਾਲ ਤਾਂ ਕਹਿੰਦੇ ਭਈਆ ਦੀਆਂ ਤਿਆਰੀਆਂ ਤੂਰੀਆਂ ਲੰਗਰ ਪ੍ਰਸ਼ਾਦ ਦੇ ਸਾਰੇ ਨਾਲ ਲੈ ਕੇ ਆਉਂਦੇ ਆ ਜਿਹੜੇ ਪਤਾਂ ਜੀ ਜਿਹੜੀ ਅੱਜ ਮੀਟਿੰਗ ਤੇ ਬੇਸੇ ਟਾਰੇ ਹੱਥ ਆ ਰਹੇ ਮੈਂ ਕਾਕਾ ਸਿੰਘ ਕੋੜਾ ਸੂਬਾ ਜਰਸਕਤਰ ਭਾਰਤੀਕ ਸੰਜੋਗ ਨਾਲ ਇੱਕ ਤਾਂ ਸਿੱਧੂਪੁਰ ਵੱਲੋਂ ਮੈਂ ਇਕੱਲਾ ਜੱਸੇਬੰਦੂ ਵੱਲੋਂ ਨਹੀਂ ਜੇ ਇੱਕ ਤੁਸੀਂ ਸਵਾਲ ਕੀਤਾ ਕਿ ਵੇ ਇਹਦੇ ਵਿੱਚ ਕਿੰਨੀਆਂ ਜੱਸੇਬੰਦੀਆਂ ਮੈਨੂੰ ਇਹ ਲੱਗਦਾ ਹੈ ਕਿ ਜ਼ਬਰ ਦੇ ਵਿਰੋਧੀ ਸਾਰਿਆਂ ਇਹ ਪੰਜਾਬ ਦੇ ਵਿੱਚ ਜਿਹੜੇ ਲੜਨ ਵਾਲੇ ਲੋਕ ਨੇ ਉਹ ਸਾਰੇ ਇਕੱਠੇ ਆ ਜੇ ਕੋਈ 1 2 4 ਰਹਿ ਵੀ ਗਏ ਤਾਂ ਉਹਨਾਂ ਨੂੰ ਪੇਲ ਵੀ ਹੈ ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ ਲੱਖ ਮਤਭੇਦ ਨੇ ਸਾਡੇ ਪਰ ਜਦੋਂ ਮੂਰੇ ਦੁਸ਼ਮਣ ਖੜਾ ਹੋਵੇ ਉਦੋਂ ਅਸੀਂ ਸਾਡੇ ਜਿਹੜੇ ਇਹ ਸਵਾਲ ਦਿੱਲੀ ਵਾਲੇ ਮੋਰਚੇ ਵੇਲੇ ਸੀ ਵੀ ਜਦੋਂ ਅਸੀਂ 33 ਕਿਸਾਨ ਜੱਸੇ ਬੰਦਿਆਂ ਇਕੱਠੀਆਂ ਉਦੋਂ ਵੀ ਸੀਗਾ ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ ਇਕੱਠੇ ਹੋ ਕੇ ਦਿਖਾਇਆ ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਚਾਰੇ ਫੋਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ ਸਾਡਾ ਜਿਹੜਾ ਸੰਘਰਸ਼ਾ ਜਿੱਤ ਦਾ ਦਿੱਤਾ ਹੋਇਆ ਪ੍ਰੋਗਰਾਮ ਹਰ ਹਾਲਤ 100% ਉਵੇਂ ਜਿਹਾ ਰਹੂਗਾ ਪਿੰਡ ਕੋਟ ਦੋਨਾਂ ਦੇ ਨਾਲੋਂ ਜਿਆਦਾ ਕਾਠੂ ਜਿਆਦਾ ਸਖਤ ਹੋਊਗਾ ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਰਨ ਦੇਣਾ ਜੇ ਭਾਨਾ ਸਿੱਧੂ ਨੂੰ ਰਿਹਾ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ ਅੱਜ ਸਾਡੀ ਜਿਹੜੀ ਲੋਕਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਇਹੀ ਪੀਲ ਹੈ ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਆ ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ ਤੁਮਕਾ ਕੇ ਟਾਈਮ ਲਾਉਣਾ ਹੁੰਦਾ ਹੈ ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ ਭਾਨਾ ਸਿੱਧੂ ਰਿਮਾਂਡ ਤੇ ਸੀ ਜਿਹੜੇ ਇਹਨਾਂ ਨੇ 2 ਘੰਟੇ ਉਧਰ ਕਾਗਜ਼ੀ ਪੱਤਰ ਤੇ ਲਾਏ ਨੇ ਸਾਨੂੰ ਇੱਧਰ ਲਿਜਾਇਆ ਵੀ 10 ਮਿੰਟ ਦਿਓ 10 ਮਿੰਟ ਦਿਓ ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਕੋਰਟ ਦੋਨੇ ਦਾ ਇਕੱਠਾ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਆਵਾਜ਼ ਠਾਈ ਹੈ ਮੈਨੂੰ ਲੱਗਦਾ 100% ਅਸੀਂ ਲੋਕਾਂ ਦੇ ਹੱਕ ਤੇ ਸੱਚ ਤੇ ਭਾਨਾ ਸਿੱਧੂ ਨੂੰ ਬਿਨਾਂ ਜਵਾਨਤ ਰਿਹਾ ਗਰਾ ਕੇ ਲਿਆਵਾਂਗੇ ਇਹ ਦਾ ਅਸੀਂ ਲੋਕਾਂ ਨਾਲ ਵਾਦਾ ਹੈ